ਸਰਕਾਰੀ ਸਕੂਲ ਦੇ ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਸਰਕਾਰੀ ਸਕੂਲ ਕਰਮਪੁਰਾ ਦੇ ਵਿਦਿਆਰਥੀਆਂ ਵੱਲੋਂ ਇੱਕ ਐਗਜ਼ੀਬਿਸ਼ਨ ਲਗਾਈ ਗਈ, ਜਿਸ ਵਿੱਚ ਜੋ ਘਰ ਵਿੱਚ ਵੇਸਟ ਸਮਾਨ ਸੀ ਉਸ ਦੇ ਪ੍ਰੋਡਕਟ ਬਣਾਏ ਗਏ ਅਤੇ ਉਹਨਾਂ ਪ੍ਰੋਡਕਟਾਂ ਨੂੰ ਵੇਚਣ ਲਈ ਇੱਕ ਸਟਾਲ ਲਗਾਇਆ ਗਿਆ। ਇਸ ਮੌਕੇ ਪ੍ਰਿੰਸੀਪਲ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਬੱਚਿਆਂ ਵੱਲੋਂ ਵਧੀਆ ਕੰਮ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਜੋ ਘਰ ਵਿੱਚ ਵੇਸਟ ਸਮਾਨ ਹੈ ਉਸ ਦਾ ਬੱਚੇ ਪ੍ਰੋਡਕਟ ਬਣਾ ਰਹੇ ਹਨ ਅਤੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੇ ਬੱਚਿਆਂ ਨੇ ਪ੍ਰੋਡਕਟ ਬਣਾਏ ਹਨ ਉਹਨਾਂ ਦੀ ਲੋਕ ਵੱਧ ਤੋਂ ਵੱਧ ਖਰੀਦਦਾਰੀ ਕਰਨ।
ਆ ਸਰਕਾਰ ਵੱਲੋਂ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਕਿ ਬਿਜ਼ਨਸ ਬਲਾਸਟਰ ਪ੍ਰੋਗਰਾਮ। ਇਸ ਦੇ ਵਿੱਚ ਸਰਕਾਰ ਨੇ ਬੱਚਿਆਂ ਨੂੰ ਜੋਬ ਸੀਕਰ ਤੋਂ ਜੋਬ ਗਿਵਰ ਬਣਾਇਆ ਹੈ। ਇਸ ਦੇ ਵਿੱਚ ਸਾਨੂੰ ਦਿਖਾਇਆ ਹੋਇਆ ਕਿ ਬਾਰ੍ਹਵੀਂ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ ਅਗਰ ਜੋਬ ਨਾ ਮਿਲੇ ਤੇ। ਸਾਨੂੰ ਜੋਬ ਨਾ ਮਿਲੇ ਤਾਂ ਆਪਾਂ ਨੂੰ ਆਪਣਾ ਪ੍ਰੋ ਪ੍ਰੋਗਰਾਮ ਸ਼ੁਰੂ ਕਰਨਾ ਚਾਹੀਦਾ, ਪ੍ਰੋਜੈਕਟ ਸ਼ੁਰੂ ਕਰਨਾ ਚਾਹੀਦਾ। ਜਿੱਦਾਂ ਕਿ ਹੁਣ ਮੈਂ ਦੇਖੋ ਆਹ ਬੋਤਲਾਂ ਬਣਾਈਆਂ ਹੋਈਆਂ, ਮੈਂ ਬੋਤਲਾਂ ਬਣਾਈਆਂ ਲਾਈਟਿੰਗ ਬੋਟਲਸ, ਉਹਨੂੰ ਮੈਂ ਆਪਣਾ ਰੀਯੂਜ਼ ਕਰਕੇ ਬਣਾਇਆ ਹੋਇਆ ਵਾ। ਉਹਦੇ 'ਚ ਮੈਂ ਲੜੀਆਂ, ਪੇਂਟ, ਥਰਮਾਕੋਲਸ ਐਂਡ ਥਰੈਡ the use ਕੀਤਾ ਹੋਇਆ ਵਾ। ਇਹਦਾ ਅਸੀਂ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਅੱਜ ਨੂੰ ਇਹ ਪ੍ਰੋਡਕਟ ਤਿਆਰ ਕਰਨ ਲਈ ਕਿਹਾ ਗਿਆ ਸੀ, ਜਿਸ ਵਿੱਚ ਅਸੀਂ ਬਾਸਕਟ ਤਿਆਰ ਕੀਤੀ ਹੈ। ਬਾਸਕਟ ਵਿੱਚ ਅਸੀਂ ਸੋਇਆ ਦਾਲ, ਵੀ ਸਟਿੱਕ, ਅਲੱਗ ਅਲੱਗ ਤਰ੍ਹਾਂ ਦੇ ਪ੍ਰੋਡਕਟ ਰੱਖੇ ਹਨ, ਜੋ ਸਾਡੀ ਸਿਹਤ ਨੂੰ ਬਹੁਤ ਵਧੀਆ ਰੱਖ ਸਕਦੇ ਹਨ। ਅਸੀਂ ਇਸ ਪ੍ਰੋਡਕਟ ਨੂੰ ਤਾਂ ਤਿਆਰ ਕੀਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣਾ ਬਿਜ਼ਨਸ ਖੁਦ ਕਰ ਸਕਦੇ ਹਾਂ। ਅਸੀਂ ਬਿਜ਼ਨਸ ਨੂੰ ਬਹੁਤ ਵਧਾ ਸਕਦੇ ਹਾਂ ਔਰ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹੁੰਦੇ ਹਾਂ, ਜਿਨ੍ਹਾਂ ਨੇ ਸਾਡੇ ਵਿੱਚ ਇਹ ਜਾਗਰੂਕਤਾ ਪੈਦਾ ਕੀਤੀ ਹੈ। ਜੀ ਅਸੀਂ ਬਹੁਤ ਜ਼ਿਆਦਾ ਐਫਰਟਸ ਕਰਕੇ ਹੋਰ ਵੀ ਅਗਾੜੀ ਆਪਣੇ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ, ਨਵੇਂ ਨਵੇਂ ਤਕਨੀਕ ਨਾਲ ਆਪਣੇ ਪ੍ਰੋਡਕਟਸ ਨੂੰ ਹੋਰ ਤਰੀਕੇ ਨਾਲ ਸਜਾ ਕੇ ਹੋਰ ਵੀ ਵਧੀਆ ਬਣਾ ਸਕਦੇ ਹਾਂ, ਜੇ ਅਸੀਂ ਇਸ ਕੰਮ ਵਿੱਚ ਲਗਾਤਾਰ ਬਣੇ ਰਹੀਏ, ਜੇ ਸਾਨੂੰ ਹੋਰ ਵੀ ਸਹਾਇਤਾ ਮਿਲੀ।
ਸਰ, ਜਿਹੜਾ ਬਿਜ਼ਨਸ ਬਲਾਸਟਰ ਪ੍ਰੋਗਰਾਮ ਹੈ, ਬੱਚੇ ਨੂੰ ਪਲੱਸ ਵਨ ਵਿੱਚ ਅਸੀਂ ਸ਼ੁਰੂ ਕਰਾਉਂਦੇ ਹਾਂ। ਇੱਕ ਉਹਨਾਂ ਦਾ ਮਾਈਂਡ ਸੈਟਅਪ ਕਰਾਉਂਦੇ ਹਾਂ, ਇੱਕ ਉਹਨਾਂ ਦੀ ਜਿਹੜੀ ਸੋਚ ਹੈ ਸਮਾਜ ਦੀਆਂ ਬੁਰਾਈਆਂ ਨੂੰ ਦੂਰ ਕਰਨ ਪ੍ਰਤੀ, ਜਿਸ ਤਰ੍ਹਾਂ ਕਿ ਕੂੜੇ ਦੀ ਸਮੱਸਿਆ ਹੈ, ਬੱਚਿਆਂ ਨੇ ਉੱਥੋਂ ਸੋਚਣਾ ਹੈ ਕਿ ਇਹ ਸਮੱਸਿਆ ਦਾ ਨਿਵਾਰਨ ਕਿੱਦਾਂ ਹੋ ਸਕਦਾ ਹੈ। ਜਿਸ ਤਰ੍ਹਾਂ ਕੋਈ ਵੇਸਟ ਪ੍ਰੋਡਕਟਸ ਨੇ, ਉਹਨਾਂ ਤੋਂ ਕੋਈ ਔਰਗੈਨਿਕ ਖਾਦ ਬਣਾ ਦਈਏ ਜਾਂ ਜਿਸ ਤਰ੍ਹਾਂ ਵੇਸਟ ਬੋਟਲਸ ਹੈ, ਉਹਨਾਂ ਨੂੰ ਇੱਕ ਡੈਕੋਰੇਟਿਵ ਮਟੀਰੀਅਲ ਵਿੱਚ ਅਸੀਂ ਕਨਵਰਟ ਕਰਵਾ ਦਈਏ। ਸੋ ਇਸ ਤਰ੍ਹਾਂ ਦੀ ਇੱਕ ਸੋਚ ਸ਼ਕਤੀ ਉਹਨਾਂ ਵਿੱਚ ਲਿਆਉਣੀ ਹੈ, ਇੱਕ ਉਹਨਾਂ ਦਾ ਇਨੋਵੇਸ਼ਨ ਨੂੰ ਜਗਾਉਣਾ ਹੈ ਕਿ ਉਹ ਆਪ ਸੋਚਣ ਕਿ ਮੈਂ ਕੀ ਕਰਾਂ, ਇਹਦੇ ਨਾਲ ਮੇਰੇ ਸਮਾਜ ਦਾ ਵੀ ਉਥਾਨ ਹੋਵੇ ਅਤੇ ਮੇਰਾ ਆਪਣਾ ਵੀ ਕੁਛ, ਮੇਰੇ 'ਚ ਇਹੋ ਜਿਹੀ ਕਾਬਲੀਅਤ ਆਵੇ ਕਿ ਪਲੱਸ ਟੂ ਤੋਂ ਬਾਅਦ ਜੇ ਮੇਰੇ ਕੋਲ ਜੋਬ ਨਹੀਂ ਹੈ ਤਾਂ ਮੈਂ ਆਪਣਾ ਕੁਛ ਪ੍ਰੋਜੈਕਟ ਸ਼ੁਰੂ ਕਰਕੇ ਆਪਣਾ ਸੋਰਸ ਆਫ ਅਰਨਿੰਗ ਕਰ ਸਕਾਂ। ਸੋ ਇਹਦੇ ਵਾਸਤੇ ਇੱਕ ਪਲੇਟਫਾਰਮ ਦਿੱਤਾ ਗਿਆ ਬੱਚਿਆਂ ਨੂੰ, ਜਿਹਦਾ ਨਾਮ ਹੈ ਬਿਜ਼ਨਸ ਬਲਾਸਟਰ ਪ੍ਰੋਗਰਾਮ, ਅਤੇ ਬੱਚਿਆਂ ਨੇ ਉਹਦੇ ਵਿੱਚ ਕੰਮ ਵੀ ਬਹੁਤ।
ਸਰਕਾਰੀ ਸਕੂਲ ਦੇ ਬੱਚਿਆਂ ਨੂੰ ਹੁਨਰਮੰਦ ਬਣਾਉਣ ਲਈ ਇੱਕ ਪ੍ਰੋਗਰਾਮ ਦੇ ਜਾਰੀ ਕੀਤਾ ਗਿਆ। ਇਸੇ ਤਹਿਤ ਹੀ ਤੁਸੀਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕਰਮਪੁਰਾ ਸਕੂਲ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਹਨ, ਜਿਸ ਵਿੱਚ ਬੱਚਿਆਂ ਨੇ ਜਿਹੜਾ ਘਰ ਵਿੱਚ ਵੇਸਟ ਸਮਾਨ ਆ ਉਸ ਦੀਆਂ ਪ੍ਰੋਡਕਟ ਬਣਾਏ ਹਨ ਅਤੇ ਇਹਨਾਂ ਪ੍ਰੋਡਕਟਾਂ ਦੀ ਲੋਕੀ ਖਰੀਦਦਾਰੀ ਵੀ ਕਰ ਰਹੇ ਹਨ। ਗੱਲਬਾਤ ਕਰਦਿਆਂ ਹੋਇਆ ਸਕੂਲ ਦੇ ਪ੍ਰਿੰਸੀਪਲ ਨੇ ਆਖਿਆ ਕਿ ਬੱਚਿਆਂ ਨੂੰ ਹੁਣ ਤੋਂ ਹੀ ਹੁਨਰਮੰਦ ਬਣਾਇਆ ਜਾ ਰਿਹਾ ਤਾਂ ਜੋ ਬੱਚੇ ਆਉਣ ਵਾਲੇ ਸਮੇਂ ਵਿੱਚ ਕਿਸੇ ਨੌਕਰੀ ਦੀ ਭਾਲ ਨਾ ਕਰਨ, ਉਹ ਆਪਣਾ ਖੁਦ ਦਾ ਬਿਜ਼ਨਸ ਕਰ ਸਕਣ। Amritsar Fastway khabarnama, ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।